ਪੰਜਾਬ ਦੇ ਵਿੱਚ ਆਏ ਦਿਨ ਹੀ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਹੁੰਦਾ ਹੋਇਆ ਨਜ਼ਰ ਆ ਰਿਹਾ। ਬੇਸ਼ੱਕ ਪੁਲਿਸ ਜਿੰਨੇ ਮਰਜ਼ੀ ਦਾਅਵੇ ਕਰਦੀ ਹੋਵੇ, ਬੇਸ਼ੱਕ ਪੁਲਿਸ ਜਿੰਨਾ ਮਰਜ਼ੀ ਇਹਨਾਂ ਚੋਰਾਂ ਨੂੰ ਫੜਦੀ ਹੋਵੇ, ਪਰ ਫਿਰ ਵੀ ਇਹ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹਾ ਹੀ ਤਾਜ਼ਾ ਮਾਮਲਾ ਸਾਹਮਣੇ ਆਇਆ ਬੁੱਢਲਾਡਾ ਦੇ ਹਲਕਾ ਬੋਆ ਤੋਂ, ਜਿੱਥੇ ਕਿ ਚੋਰਾਂ ਦੇ ਵੱਲੋਂ ਕਈ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਪਰ ਜਦੋਂ ਚੋਰ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਭੱਜ ਰਹੇ ਸੀ ਤਾਂ ਉਦੋਂ ਹਲਕੇ ਦੇ ਲੋਕਾਂ ਦੀ ਨਜ਼ਰ ਇਹਨਾਂ ਦੇ ਉੱਤੇ ਪੈ ਜਾਂਦੀ ਆ। ਬਸ ਫੇਰ ਕੀ ਸੀ, ਚੋਰਾਂ ਨੂੰ ਮੋਰ ਬਣਾ ਦਿੱਤਾ ਤੇ ਪੁਲਿਸ ਨੂੰ ਕਾਲ ਕੀਤੀ। ਪਰ ਪੁਲਿਸ ਦੀ ਅਕਸਰ ਹੀ ਢਿੱਲੀ ਕਾਰਗੁਜ਼ਾਰੀ ਦੇਖੀ ਜਾਂਦੀ ਆ। ਤਾਂ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਚੱਲਦਿਆਂ ਹਲਕਾ ਨਿਵਾਸੀਆਂ ਦੇ ਵਿੱਚ ਕਾਫੀ ਰੋਸ ਵੀ ਪਾਇਆ ਗਿਆ ਕਿ ਪੁਲਿਸ ਕਾਫੀ ਦੇਰ ਤੋਂ ਬਾਅਦ ਆਈ ਆ, ਕਾਫੀ ਦੇਰੀ ਕਰ ਦਿੱਤੀ ਪੁਲਿਸ ਨੇ, ਜਿਸ ਤੋਂ ਬਾਅਦ ਨਾਰਾਜ਼ ਲੋਕਾਂ ਨੇ ਗੁੱਸੇ ਦੇ ਵਿੱਚ ਆ ਕੇ ਸੜਕਾਂ ਵੀ ਜਾਮ ਕਰ ਦਿੱਤੀਆਂ। ਪਰ ਬਾਅਦ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਆਏ, ਉਹਨਾਂ ਦੇ ਵੱਲੋਂ ਪਹੁੰਚ ਕੇ ਲੋਕਾਂ ਨੂੰ ਸਮਝਾਇਆ ਤੇ ਭਰੋਸਾ ਦਿੱਤਾ ਗਿਆ। ਭਰੋਸੇ ਤੋਂ ਬਾਅਦ ਫਿਰ ਉਹ ਧਰਨਾ ਚੱਕਿਆ ਗਿਆ। ਪੂਰੀ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ, ਹਲਕੇ ਦੇ ਲੋਕ ਕੀ ਕੁਝ ਕਹਿ ਰਹੇ ਨੇ, ਕਦੋਂ ਇਹ ਸਾਰੀ ਘਟਨਾ ਹੋਈ ਆ, ਆਖਰ ਲੋਕਾਂ ਦੀ ਨਜ਼ਰ ਕਿਵੇਂ ਪਈ ਸੀ, ਦੁਕਾਨਦਾਰਾਂ ਦਾ ਕਿੰਨਾ ਕੁ ਨੁਕਸਾਨ ਹੋਇਆ, ਦੁਕਾਨਦਾਰਾਂ ਦੀ ਜ਼ੁਬਾਨੀ ਵੀ ਸੁਣਾਉਂਦੇ ਆ ਤੇ ਦੂਜੇ ਪਾਸੇ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਕਿਹੋ ਜਿਹਾ ਭਰੋਸਾ ਦੇ ਰਹੇ ਨੇ, ਸਾਰਿਆਂ ਦੀ ਗੱਲਬਾਤ ਸੁਣਾਉਂਦੇ ਆ। ਸਾਡੇ ਸਹਿਯੋਗੀ ਬਿੱਟੂ ਬੁੱਢਲਾਡਾ ਦੇ ਵੱਲੋਂ ਗੱਲਬਾਤ ਕੀਤੀ ਹੈ।
ਨਾਲ ਦੁਕਾਨ ਹੈਗੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਦੀਪੂ ਹੈ ਜੀ।
ਦੀਪੂ, ਕੀ ਹੋਇਆ? ਤੁਸੀਂ ਹੁਣ ਬੰਦਾ ਫੜਿਆ?
ਇਹ ਜਿਹੜਾ ਬੰਦਾ ਫੜਿਆ ਜੀ, ਇਹ ਕਹਿੰਦਾ ਮੈਂ ਰਿਉਂਦ ਤੋਂ ਆਇਆ।
ਅੱਛਾ।
ਠੀਕ ਹੈ ਜੀ, ਇਹ ਰਿਉਂਦ ਵਾਲਾ ਰਸਤਾ ਹੈਗਾ, ਦੁਕਾਨ ਹੈਗੀ। ਪਰਸੋਂ ਵੀ ਇਹਨੂੰ ਅਸੀਂ ਫੜਿਆ, ਪਰਸੋਂ ਛੱਡਦਾ, ਚੱਲ ਕੋਈ ਗੱਲ ਨਹੀਂ। ਅੱਜ ਫੇਰ ਭੈਣ ਚੋਂ ਅੰਦਰ ਵੜਿਆ ਬੱਟੇ ਜੀ ਇਹ।
ਤੁਸੀਂ ਦੁਕਾਨ ਖੋਲੀ ਸੀ ਕਿ ਉਦੋਂ ਪਹਿਲਾਂ ਕਿਵੇਂ ਬੈਠਾ ਸੀ ਅੰਦਰ ਇਹ?
ਦੁਕਾਨ ਖੋਲੀ ਨਾਲ ਦੇ ਅੰਦਰ ਵੜ ਗਿਆ।
ਅੱਛਾ, ਕੋਈ ਸਮਾਨ ਚੱਕਦਾ?
ਕਹਿੰਦਾ ਮੈਂ ਅੱਜ ਵੀ ਰਿਉਂਦ ਤੋਂ ਆ ਰਿਹਾ ਹੈਗਾ।
ਤੁਹਾਨੂੰ ਕੀ ਸ਼ੱਕ ਪਿਆ ਇਸ ਤੇ ਜਿਹਨੇ ਕੋਈ ਚੱਕ?
ਸ਼ੱਕ ਹੀ ਜਮਾ, ਚੋਰੀ ਦਾ ਲੱਕੜਾਂ ਵੱਢ ਕੇ ਲਾਉਂਦਾ, ਚੋਰੀ ਇਹੀ ਕਰਦਾ ਸਾਰੀ।
ਕੀ ਨਾਮ ਕੀ ਦੱਸਿਆ ਨੇ ਆਪਦਾ?
ਇਹ ਸੈਦੇ ਦਾ ਨਾਮ ਇਹਨੇ ਕੁਝ ਨਹੀਂ ਦੱਸਿਆ ਸਾਨੂੰ ਇਹ ਆਪਦਾ ਜੀ।
ਹੁਣ ਪੁਲਿਸ ਦੇ ਹਵਾਲੇ।
ਅਸੀਂ ਇਹ ਪੁਲਿਸ ਦੇ ਹਵਾਲੇ ਕੀਤਾ ਹੈ।
ਨਾਮ ਹੈ ਤੁਹਾਡਾ ਜੀ? ਕੀ ਨਾਮ ਹੈ ਜੀ?
ਜਗਦੀਸ਼ ਕੁਮਾਰ ਹੈ ਜੀ।
ਜਗਦੀਸ਼ ਕੁਮਾਰ ਜੀ, ਕੀ ਕਹੋਗੇ ਜਿਹੜੇ ਅੱਜ ਚੋਰੀਆਂ ਹੋਈਆਂ ਸ਼ਹਿਰ?
ਸਰ ਜੀ, ਜਿਹੜੀ ਬੋਹਾ ਮੰਡੀ ਹੈ ਨਾ ਸਾਡੀ, ਇਹ ਤਾਂ ਜਮਾ ਬੇੜਾ ਗਰਕ ਹੋਇਆ ਪਿਆ ਜੀ। ਨਸ਼ੇੜੀਆਂ ਨੇ ਬੁਰਾ ਹਾਲ ਕਰਤਾ ਜੀ, ਕੋਈ ਸੇਫ ਨਹੀਂ ਹੈਗਾ। ਮੈਂ ਖੁਦ ਦੁਕਾਨਦਾਰ ਹਾਂ, ਮੇਰੀ ਤਿੰਨ ਵਾਰੀ ਚੋਰੀ ਹੋ ਗਈ ਜੀ। ਤਿੰਨੇ ਵਾਰੀ ਮੇਰੀ ਥਾਣੇ ਦੇ ਵਿੱਚ ਜਾ ਕੇ ਦਰਖਾਸਤ ਦਿੱਤੀ ਵੀ ਹੈ ਜੀ। ਮੇਰਾ ਇੱਕ ਵਾਰੀ 50,000 ਦਾ ਨੁਕਸਾਨ ਹੋ ਗਿਆ, ਇੱਕ ਵਾਰੀ ਮੇਰਾ 55,000 ਦਾ ਹੋ ਗਿਆ, ਇੱਕ ਵਾਰੀ ਮੇਰਾ 30,000 ਦਾ ਨੁਕਸਾਨ ਹੋ ਗਿਆ। ਸਰ, ਕੋਈ ਕਾਰਵਾਈ ਨਹੀਂ ਹੁੰਦੀ। ਐਪਲੀਕੇਸ਼ਨ ਲਿਖ ਕੇ ਦੇ ਦਿੰਦੇ ਆ, ਆਉਣੇ ਆ ਜੀ, ਜਾਂਚ ਕਰਕੇ ਤੁਰ ਜਾਂਦੇ ਆ। ਪੁਲਿਸ ਵਾਲੇ ਨਾ ਚੋਰਾਂ ਦੀ ਸ਼ਕਲ ਦਿਖਾਉਂਦੇ ਆ, ਚੋਰ ਫੜ ਵੀ ਲੈਂਦੇ ਆ, ਚੋਰਾਂ ਬਾਰੇ ਨਾ ਸਾਨੂੰ ਕੋਈ ਜਾਣਕਾਰੀ ਦਿੰਦੇ ਆ। ਸਾਨੂੰ ਨਹੀਂ ਪਤਾ ਜੋ ਫੜਦੇ ਆ ਤਾਂ ਥਾਣੇ 'ਚ ਜਾ ਕੇ ਉਹਨਾਂ ਦਾ ਕੀ ਕਰਦੇ ਆ, ਕੀ ਨਹੀਂ ਕਰਦੇ।
ਰਾਤ ਜਾਗਰਣ ਸੀਗਾ, ਰਾਤ ਕਿੰਨੇ ਦੁਕਾਨਾਂ ਦੇ ਤਾਲੇ ਟੁੱਟੇ ਨੇ ਉਰੇ?
ਸਰ, ਘੱਟ ਤੋਂ ਘੱਟ ਵੀ 10-12 ਦੁਕਾਨਾਂ ਦਾ ਰਾਤ ਰਾਤ ਨੁਕਸਾਨ ਹੋ ਗਿਆ ਜੀ ਇੱਥੇ ਬੋਹਾ ਮੰਡੀ ਦੇ ਵਿੱਚ।
ਕਿੰਨਾ ਕੁ ਨੁਕਸਾਨ ਹੈ ਸ਼ਹਿਰ ਦੇ ਵਿੱਚ?
ਸਰ, ਘੱਟ ਤੋਂ ਘੱਟ ਵੀ 4-5 ਲੱਖ ਰੁਪਏ ਦਾ ਸਾਰੇ ਦੁਕਾਨਦਾਰਾਂ ਦਾ ਨੁਕਸਾਨ, 4 ਤੋਂ 5 ਲੱਖ ਰੁਪਏ ਦਾ ਨੁਕਸਾਨ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਸਤਪਾਲ ਜੀ।
ਸਭ ਕੀ ਨਾਮ ਹੈ ਦੁਕਾਨ ਦਾ ਆਪਣੀ ਦਾ ਜੀ?
ਪਬਲਿਕ ਮੈਡੀਕਲ ਸਟੋਰ ਬੋਹਾ ਜੀ।
ਆਪਣੇ ਵੀ ਨੁਕਸਾਨ ਹੋਇਆ ਜੀ?
ਹਾਂ, ਆਪਣਾ ਤਕਰੀਬਨ 4000 ਰੁਪਏ ਬੈਂਕ ਗੱਲੇ ਖੁੱਲੇ ਪਏ ਸੀਗੇ, ਉਹ ਲੈ ਗਏ।
ਕਿੰਨੇ ਕੁ ਵਜੇ ਤੁਹਾਨੂੰ ਕੋਈ ਹੋਇਆ ਤੁਹਾਡੇ ਕੋਈ?
ਮੇਰੇ ਕੋਲ 3:15 ਵਜੇ ਫੋਨ ਗਿਆ ਛਤਰਪਾਲ ਦਾ ਜੀ।
ਹਾਂਜੀ।
ਉਹਨਾਂ ਦੱਸਿਆ ਵੀ ਆਪਣੇ ਜਿੰਦੇ ਟੁੱਟੇ ਪਏ ਹੈਗੇ, ਸ਼ਟਰ ਖੁੱਲਾ ਪਿਆ ਹੈਗਾ।
ਕੀ ਕਹੋਗੇ, ਕੱਲ ਜਾਗਰਣ ਸੀਗਾ ਇੱਥੇ, ਖਾਟੂ ਸ਼ਾਮ ਦਾ ਜਾਗਰਣ ਕਰਾਇਆ ਜਾ ਰਿਹਾ ਸੀਗਾ ਤੇ ਉੱਤੇ ਤਾਂ ਇੰਨਾ ਨੁਕਸਾਨ ਹੋਇਆ, ਕੀ ਕਹੋਗੇ ਤੁਸੀਂ ਵੀ ਜੋ ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਰਿਹਾ ਹੈਗਾ?
ਉਸ ਤਰ੍ਹਾਂ ਵੀ ਹੁਣ ਠੀਕ ਹੈ ਜੀ, ਹੁਣ ਨਾ ਤਾਂ 112 ਵਾਲੇ ਕੋਈ ਆਏ ਜੀ, ਉਹ ਨਾ ਉਹਨੇ ਕੋਈ ਚੌਕੀਦਾਰ ਹੁੰਦਾ ਜੀ, ਕੋਈ ਨਹੀਂ ਹੁੰਦਾ ਜੀ ਉਸ ਜੀ।
ਤੁਹਾਡੀ ਇਤਲਾਹ ਕਰਨ ਤੇ ਪੁਲਿਸ ਕਿੰਨੇ ਚਿਰ ਚ ਆ ਗਈ ਸੀ ਇੱਥੇ ਜੀ?
ਸਾਡੇ ਹੁੰਦਾ ਆਏ ਜੀ, ਮੈਂ 4 ਵਜੇ ਵਗ ਗਿਆ ਸੀਗਾ ਜੀ ਦੁਬਾਰਾ।
4 ਵਜੇ ਤੱਕ ਪੁਲਿਸ ਤੁਹਾਡੇ ਦੁਕਾਨ ਤੇ ਆਈ ਨਹੀਂ ਸੀ ਉਦੋਂ ਜੀ?
ਨਾ ਉਹਨੇ ਕੋਈ ਨਹੀਂ ਆਇਆ 4 ਵਜੇ ਤੱਕ ਜੀ।
ਜਿਹੜੇ ਰਾਤ ਬੰਦੇ ਫੜੇ ਨੇ, ਉਹ ਕਿਸ ਨੇ ਫੜਿਆ? ਪਬਲਿਕ ਨੇ ਫੜਿਆ ਜਾਂ ਕੋਈ?
ਪਬਲਿਕ ਨੇ ਜੀ।
ਕੀ ਇੱਕ ਮੰਗ ਕਰਦੇ ਹੋ ਤੁਸੀਂ ਵੀ ਕਿਸੇ ਜਿਵੇਂ ਨੁਕਸਾਨ ਹੋ ਰਿਹਾ?
ਮੰਗ ਤਾਂ ਇਹ ਵੀ ਲੋਕਾਂ ਦੀ ਸੇਫਟੀ ਚਾਹੀਦੀ ਹੈ ਜੀ, ਕੁਝ ਵੀ ਬਸ ਇਹੀ ਹੋਣਾ ਚਾਹੀਦਾ ਮੇਨ ਤਾਂ ਜੀ, ਲਾਅ ਐਂਡ ਆਰਡਰ ਲਾਗੂ ਹੋਣਾ ਚਾਹੀਦਾ ਜੀ।
ਤੁਹਾਡੇ ਕੀ ਨਾਮ ਹੈ ਆਪਣਾ?
ਸਰ, ਮੇਰਾ ਨਾਮ ਨਿਖਿਲ ਗੋਇਲ ਹੈ, ਮੈਂ ਬੋਹਾ ਤੋਂ ਆਂਗਾ।
ਨਿਖਿਲ ਜੀ, ਰਾਤ ਜਿਹੜੀ ਚੋਰ ਤੁਸੀਂ ਫੜੇ ਨੇ ਆਪਣੇ ਤੌਰ ਤੇ, ਕੀ ਘਟਨਾ ਹੋਈ ਹੈ ਸਰ ਜੀ?
ਸਰ, ਰਾਤ ਸ਼ਾਮ ਬਾਬਾ ਜੀ ਦਾ ਕੀਰਤਨ ਸੀਗਾ, ਉਹਨਾਂ ਦਾ ਜਨਮ ਉਤਸਵ ਹੈਗਾ ਅੱਜ। ਤੇ ਰਾਤ ਜਦੋਂ ਅਸੀਂ ਕੀਰਤਨ ਤੋਂ ਵਾਪਸ ਘਰ ਜਾ ਰਹੇ ਸੀਗੇ ਤਾਂ ਸਾਨੂੰ ਇੱਕ ਲੜਕਾ ਮਿਲਿਆ ਜਿਸ ਦੇ ਹੱਥ ਦੇ ਵਿੱਚ ਇੱਕ ਕਾਜੂ ਤੇ ਬਦਾਮ ਦਾ ਡੱਬਾ ਸੀਗਾ ਤੇ ਸਾਨੂੰ ਲੱਗਿਆ ਕਿ ਵੀ ਇਹ ਕਿਸੇ ਦੁਕਾਨ ਤੋਂ ਚੋਰੀ ਕਰਕੇ ਲੈ ਕੇ ਆਏ ਨੇ। ਤਾਂ ਜਦੋਂ ਅਸੀਂ ਆਪਦੇ ਦੋਸਤਾਂ ਨੂੰ ਵੀ ਹੋਰਾਂ ਨੂੰ ਬੁਲਾਇਆ, ਅਸੀਂ ਇਕੱਲੇ ਸੀਗੇ ਤਾਂ ਅਸੀਂ ਹੋਰਾਂ ਨੂੰ ਦੋਸਤਾਂ ਨੂੰ ਬੁਲਾਇਆ, ਤਾਂ ਅਸੀਂ ਜਦੋਂ ਉਸ ਦੀ ਪੁੱਛਗਿੱਛ ਕੀਤੀ ਤਾਂ ਉਹ ਕਹਿੰਦਾ ਵੀ ਮੈਂ ਇਹ ਇੱਕ ਦੁਕਾਨ ਤੋਂ ਜਿੰਦਾ ਤੋੜ ਕੇ ਲੈ ਕੇ ਆਇਆ। ਉਹ ਮੰਨ ਗਿਆ ਸਾਡੇ ਕੋਲੇ ਜੀ। ਜਦੋਂ ਅਸੀਂ ਉਹਨੂੰ ਹੋਰ ਪਿਆਰ ਨਾਲ ਪੁੱਛਿਆ ਤਾਂ ਉਹਨੇ ਇੱਕ ਇੱਕ ਕਰਕੇ ਦੱਸਿਆ ਕਿ ਮੈਂ 15 ਦੁਕਾਨਾਂ ਦੇ ਅਸੀਂ ਜਿੰਦੇ ਤੋੜ ਚੁੱਕੇ ਆਂਗੇ। ਤੇ ਉਸ ਦੇ ਨਾਲ ਵੀ ਜਦੋਂ ਅਸੀਂ ਸੋਚਿਆ ਵੀ ਇਹ ਇੱਕ ਜਣੇ ਦਾ ਕੰਮ ਨਹੀਂ ਹੈਗਾ, ਇਸ ਦੇ ਨਾਲ ਇੱਕ ਦੋ ਸਾਥੀ ਹੋਰ ਸੀਗੇ, ਤਾਂ ਜਦੋਂ ਅਸੀਂ ਉਹਨਾਂ ਦੀ ਵੀ ਭਾਲ ਕੀਤੀ ਤਾਂ ਇੱਕ ਸਾਨੂੰ ਮੰਡੇਰਨੇ ਤੋਂ ਲੱਭਿਆ। ਉਹ ਤੁਰ ਕੇ ਜਾ ਰਿਹਾ ਸੀ ਕਿਉਂਕਿ ਉਹਦੇ ਕੋਲ ਬਾਈਕ ਤਾਂ ਅਸੀਂ ਫੜ ਹੀ ਲਿਆ ਸੀਗਾ ਜੀ। ਤਾਂ ਉਹ ਤੁਰ ਕੇ ਮੰਡੇਰਨੇ ਤਰਫ ਜਾ ਰਿਹਾ ਸੀਗਾ, ਅਸੀਂ ਉਸ ਨੂੰ ਵੀ ਦਬੋਚਿਆ। ਜਦੋਂ ਮਾਰਕੀਟ 'ਚ ਇਕੱਠੇ ਹੋਏ ਵੀ ਦੁਕਾਨਾਂ 'ਚ ਚੋਰੀ ਹੋ ਗਈ ਤਾਂ ਲੋਕਾਂ ਨੇ ਕਿਹਾ ਵੀ ਸਾਡੇ ਪੈਸੇ ਵੀ ਸੀਗੇ, ਕਿਉਂਕਿ ਲੱਖਾਂ ਰੁਪਏ ਦੇ ਵਿੱਚ ਪੈਸੇ, ਕਿਸੇ ਦਾ 10,000, ਕਿਸੇ ਦਾ 5,000, ਕੋਈ 5-4 ਲੱਖ ਰੁਪਇਆ ਹੋਊਗਾ ਕਿਸੇ ਦਾ ਕੀ, ਕੋਈ ਕਹਿ ਰਿਹਾ ਵੀ ਮੇਰਾ 95,000 ਵੀ ਪਿਆ ਸੀਗਾ ਉਸ ਦੇ ਵਿੱਚ ਦੁਕਾਨ ਦੇ ਵਿੱਚ, ਐਵੇਂ ਕਰਕੇ 4-5 ਲੱਖ ਰੁਪਇਆ ਵੀ ਬਾਕੀ ਸਮਾਨ ਹੈ ਜੀ। ਤਾਂ ਉਹ ਕਹਿ ਰਹੇ ਨੇ ਜਿਹੜੇ ਦੋਨੇ ਚੋਰ ਫੜੇ ਨੇਗੇ, ਇਹ ਚੋਰ ਨਹੀਂ, ਮੈਨੂੰ ਲੱਗਦਾ ਗੈਂਗਸਟਰ ਹੀ ਨੇ, ਸ਼ੂਟਰ ਲੱਗਦੇ ਨੇ ਮੈਨੂੰ ਇਹ। ਇਹ ਛੋਟੇ-ਮੋਟੇ ਕੋਈ ਚੋਰ ਨਹੀਂ ਸੀਗੇ, ਇਹ ਬਾਹਰੋਂ ਸੀਗੇ ਕੋਈ ਚੋਰ। ਤੇ ਇਹਨਾਂ ਨੇ ਦੱਸਿਆ ਕਿ ਅਸੀਂ ਜਿਹੜਾ ਕੈਸ਼ ਸੀਗਾ ਉਹ ਆਪਦੀ ਇੱਕ ਥਰਡ ਪਰਸਨ ਹੋਰ ਇਹਨਾਂ ਦਾ ਥਰਡ ਸਾਥੀ ਸੀਗਾ, ਅਸੀਂ ਉਸ ਨੂੰ ਪਕੜਾ ਦਿੱਤਾ ਹੈਗਾ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਗਾ, ਜਿਹੜੀ ਇਹ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈਗੀ, ਕਿਉਂਕਿ ਅਸੀਂ ਐਸਡੀਐਮ ਸਾਹਿਬ ਤੋਂ ਪਰਮਿਸ਼ਨ ਲਿੱਤੀ ਹੋਈ ਸੀਗੀ ਇਸ ਦੀ ਵੀ ਸਾਨੂੰ ਪ੍ਰੋਟੋਕੋਲ ਸੁਰੱਖਿਆ ਮੁਹੱਈਆ ਕਰਵਾਈ ਜਾਵੇ, ਕਿਉਂਕਿ ਸ਼ਾਮ ਬਾਬਾ ਜੀ ਦਾ ਪ੍ਰੋਟੋਕੋਲ ਹੈਗਾ ਇੱਥੇ, ਸ਼ਾਮ ਬਾਬਾ ਜੀ ਦਾ ਕੀਰਤਨ ਹੈਗਾ, ਵੀ ਸਾਨੂੰ ਇੱਥੇ ਸੁਰੱਖਿਆ ਮੁਹੱਈਆ ਕਰਵਾਈ ਜਾਵੇ, ਲੇਡੀਜ਼ ਤੇ ਜੈਂਟਸ ਪੁਲਿਸ, ਕਿਉਂਕਿ ਕੋਈ ਰਾਤ ਨੂੰ ਕੋਈ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਬਟ ਫਿਰ ਵੀ ਕੋਈ ਇੱਥੇ ਪੁਲਿਸ ਨੇ ਡਿਊਟੀ ਤਾਂ ਕੀ ਕਰਨੀ ਸੀ, ਇੱਕ ਰਾਊਂਡ ਕੱਟਣ ਵੀ ਨਹੀਂ ਆਏ ਵੀ ਚਲੋ ਗਸ਼ਤ ਕਰਨ ਹੀ ਆ ਜਾਣ। ਤੇ ਇਸ ਤੋਂ ਵੱਡੀ ਹੋਰ ਕੀ ਨਾਕਾਮੀ ਹੋ ਸਕਦੀ ਹੈ? ਅਸੀਂ ਰਾਤ ਨੂੰ 1:30 2 ਵਜੇ ਤੋਂ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਲੱਭਦੇ ਫਿਰਦੇ ਰਹੇ ਇਹਨਾਂ ਨੂੰ, ਸਾਨੂੰ 6 ਵੱਜ ਗਏ, ਪੁਲਿਸ ਦਾ ਸਾਡੇ ਕੋਲ ਕੋਈ ਨਾਮੋ ਨਿਸ਼ਾਨ ਦਾ ਬੰਦਾ ਨਹੀਂ ਪਹੁੰਚਿਆ। 6:15 ਵਜੇ ਕੇਐਸਆਈ ਸਾਹਿਬ ਆਏ ਨੇ, ਫਿਰ ਉਹਨਾਂ ਨੇ ਅੱਗੇ ਗੱਲਬਾਤ ਕੀਤੀ, ਅੱਗੇ ਸੀਆਈਏ ਸਟਾਫ ਨੂੰ ਦੱਸਿਆ, ਡੀਐਸਪੀ ਸਾਹਿਬ ਆਏ, ਤਾਂ ਅੱਗੇ ਤੁਹਾਨੂੰ ਪਤਾ ਹੀ ਹੈ ਮੈਟਰ ਤਾਂ ਅਸੀਂ ਡੀਐਸਪੀ ਸਾਹਿਬ ਨੂੰ ਪਬਲਿਕ ਦੇ ਵਿੱਚ, ਜਿਵੇਂ ਪਬਲਿਕ ਦੀ ਸਹਿਮਤੀ ਸੀਗੀ, ਅਸੀਂ ਡੀਐਸਪੀ ਸਾਹਿਬ ਨੂੰ ਬੰਦੇ ਹੈਂਡ ਓਵਰ ਕਰਤੇ, ਨਾਲ ਹੀ ਸੀਆਈ ਸਟਾਫ ਸੀਗੇ, ਤੇ ਜਿਵੇਂ ਪਬਲਿਕ ਦੀ ਸਹਿਮਤੀ ਸੀ ਅਸੀਂ ਉਵੇਂ ਕੀਤੇ, ਅਸੀਂ ਕੋਈ ਆਪਦੀ ਕੋਈ ਮਰਜ਼ੀ ਨਾਲ ਨਹੀਂ ਕੀਤੇ।
ਕਿੰਨੇ ਕੁ ਦੁਕਾਨਾਂ ਦੇ ਜਿੰਦੇ ਟੁੱਟੇ ਨੇ?
ਸਰ, ਇਹ 15 ਕੁ ਦੁਕਾਨਾਂ ਦੇ ਲਗਭਗ ਜਿੰਦੇ ਟੁੱਟੇ ਨੇ ਜੀ।
ਜਿਹੜੇ ਤੁਸੀਂ ਬੰਦੇ ਪਕੜਿਆ, ਕੋਈ ਤੁਹਾਨੂੰ ਪਛਾਣ ਚਾਹੁੰਦੇ ਨੇ ਜੀ, ਕੋਈ ਆਪਣੇ ਆਸ-ਪਾਸ ਪਿੰਡਾਂ ਦੇ ਨੇ ਜਾਂ ਕੋਈ ਪਤਾ ਲੱਗਾ?
ਨਹੀਂ ਨਹੀਂ ਸਰ, ਜਦੋਂ ਅਸੀਂ ਉਹਨਾਂ ਦੀ ਪੁੱਛਗਿੱਛ ਕੀਤੀ, ਅਸੀਂ ਪੁਲਿਸ ਕੇ ਪੁੱਛਿਆ ਵੀ ਅਸੀਂ ਤੁਹਾਨੂੰ ਛੱਡ ਦਾਂਗੇ, ਸਾਨੂੰ ਦੱਸੋ ਸਾਰਾ ਕੁਝ ਵੀ ਕੋਈ ਹੋਰ ਕਿਹੜੀ ਦੁਕਾਨ ਦੇ ਕਿਵੇਂ ਕੀਤਾ, ਸਾਥੀ ਕੌਣ ਨੇਗੇ ਤੁਹਾਡੇ, ਤੇ ਉਹਨਾਂ ਨੇ ਹੌਲੀ ਹੌਲੀ ਦੱਸ ਰਹੇ ਕੋਈ ਸੰਗਰੂਰ ਤੋਂ, ਕੋਈ ਉੱਬਾ ਸਾਈਡ ਕੋਈ ਪਿੰਡ ਦਾ ਸੀਗਾ ਬੰਦੇ ਦੋ, ਤੇ ਇੱਕ ਜਿਹੜਾ ਥਰਡ ਪਰਸਨ ਸੀ ਉਹ ਟੋਹਾਣਾ ਸਾਈਡ ਦਾ ਸੀਗਾ, ਟੋਹਾਣਾ ਕੋਈ ਰਾਜਨਗਰ ਪਤਾ ਨਹੀਂ ਕਿਹੜਾ ਨਗਰ ਸੀਗਾ ਸਰ, ਮੈਂ ਭੁੱਲ ਗਿਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਰ, ਅਸੀਂ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਹਾਂ, ਡੇਲੀ ਜੋ ਇੰਨੀਆਂ ਵਾਰਦਾਤਾਂ ਹੁੰਦੀਆਂ ਨੇਗੀਆਂ, ਗੈਂਗਵਾਰ ਹੋ ਰਿਹਾ ਹੈਗਾ, ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ ਨੇਗੀਆਂ, ਦੁਕਾਨਾਂ ਦੇ ਜਿੰਦੇ ਟੁੱਟ ਰਹੇ ਨੇਗੇ, ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂਗੇ ਸਰ ਵੀ ਸਾਨੂੰ ਸੁਰੱਖਿਆ ਪ੍ਰੋਵਾਈਡ ਕਰਵਾਈ ਜਾਵੇ ਸਰ, ਆਮ ਇਨਸਾਨ ਜੋ ਹੈ ਉਹ ਸੇਫ।
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕਮਲਦੀਪ ਸਿੰਘ ਜੀ ਬਾਬਾ।
ਕਮਲਦੀਪ ਜੀ, ਰਾਤ ਬੋਹਾ ਦੇ ਵਿੱਚ ਕਾਫੀ ਚੋਰੀਆਂ ਹੋਈਆਂ ਨੇ, ਇੱਕ ਜਾਗਰਣ ਦੇ ਵਿੱਚ ਲੋਕ ਗਏ ਹੋਏ ਸੀਗੇ, ਚੋਰਾਂ ਨੇ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ, ਕੀ ਮੈਂ ਤੁਹਾਨੂੰ ਲੱਗ ਰਿਹਾ ਮਾਮਲਾ ਹੈ?
ਮਾਮਲਾ ਤਾਂ ਇਸ ਤਰ੍ਹਾਂ ਜੀ, ਇੱਥੇ ਖਾਟੂ ਸ਼ਾਮ ਜੀ ਦਾ ਜਾਗਰਣ ਸੀ ਉਹਨਾਂ ਦਾ ਜਨਮ ਦਿਹਾੜੇ ਨੂੰ, ਤੇ ਉਸ ਤੋਂ ਬਾਅਦ ਜਾਗਰਣ ਖਤਮ ਹੋਣ ਦੇ ਉਪਰੰਤ ਜਦੋਂ ਉੱਥੋਂ ਜਾਗਰਣ ਵਾਲੇ ਵਾਪਸ ਮੁੜੇ ਤਾਂ ਦੇਖਿਆ ਕਿ ਦੋ ਪੀਪੇ ਸੜਕ ਤੇ ਇੱਕ ਨੌਜਵਾਨ ਲੜਕਾ ਲੈ ਕੇ ਦੌੜ ਰਿਹਾ ਸੀਗਾ, ਤੇ ਇਹਨਾਂ ਨੂੰ ਸ਼ੱਕ ਹੋਣ ਉਪਰੰਤ ਇਹਨਾਂ ਨੇ ਰੋਕਿਆ ਤੋਂ ਜ਼ਾਹਿਰ ਹੋਇਆ ਵੀ ਉਹ ਚੋਰੀ ਕਰਕੇ ਦੌੜ ਰਿਹਾ ਸੀ। ਫਿਰ ਉਹ ਮੰਨਿਆ ਵੀ ਮੈਂ ਇੱਕ ਦੁਕਾਨ ਦੇ ਜਿੰਦੇ ਖੋਲ੍ਹੇ ਸੀ। ਜਦੋਂ ਇਹਨਾਂ ਨੇ ਸਖਤੀ ਨਾਲ ਪੁੱਛ ਕੀਤੀ ਤਾਂ ਬੋਲਿਆ ਵੀ ਅਸੀਂ ਕਾਫੀ ਦੁਕਾਨਾਂ ਦੇ ਜਿੰਦੇ ਤੋੜੇ ਨੇ।
ਤੁਹਾਨੂੰ ਕੀ ਲੱਗਦਾ ਜੀ ਪੁਲਿਸ ਦੀ ਕਿ ਜਿਹੜੀ ਰਾਤ ਗਸ਼ਤ ਦੇ ਕੀ ਪਰ ਇਸ ਗੱਲ ਦਾ ਫਰਕ ਪਿਆ ਇਹਦਾ?
ਨਹੀਂ, ਬਿਲਕੁਲ, ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਅੱਜ ਵੀ ਬੇਨਤੀ ਕੀਤੀ ਹੈ ਵੀ ਇੱਥੇ ਗਸ਼ਤ ਵਧਾਈ ਜਾਵੇ, ਵੀ ਸਾਰੀ ਰਾਤ ਗਸ਼ਤ ਚੱਲੇ ਜੀ, ਕਿਉਂਕਿ ਹਾਲਾਤਾਂ ਨੂੰ ਦੇਖਦੇ ਹੋਏ ਹਾਲਾਤ ਬਹੁਤ ਖਰਾਬ ਹੋ ਚੁੱਕੇ ਨੇ। ਇਸ ਕਰਕੇ ਅਸੀਂ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇੱਥੇ ਇੱਕ ਮੇਨ ਬੱਸ ਸਟੈਂਡ ਦੇ ਵਿੱਚ ਪੱਕਾ ਨਾਕਾ ਤੇ ਗਸ਼ਤ ਵਧਾਈ ਜਾਵੇ ਜੀ।
ਸਰ, ਰਾਤ ਬੋਹਾ ਦੇ ਵਿੱਚ ਕੁਝ ਚੋਰੀ ਦੀਆਂ ਵਾਰਦਾਤਾਂ ਹੋਈਆਂ ਨੇ, ਲੇਕਿਨ ਕੀ ਮਾਮਲਾ ਸਾਰਾ ਤੁਹਾਨੂੰ ਤੁਸੀਂ ਇਹ ਦੇਖਿਆ?
ਇਹ ਰਾਤ ਇੱਥੇ ਬਾਬੇ ਦੇ ਜਾਗਰਣ ਸੀ, ਉਹਨਾਂ ਦੇ ਜਨਮ ਦਿਨ ਤੇ ਸੀਗਾ, ਆਪਣੇ ਬਾਬਾ ਖਾਟੂ ਰਾਮ ਦੇ, ਤੇ ਉਹ ਉੱਥੇ ਕਾਫੀ ਉਹ ਸੀਗੇ ਆਪਣੇ ਬੁੱਢਲਾਡੇ ਆ ਬੋਹੇ ਸ਼ਹਿਰ ਦੇ, ਉੱਥੇ ਇਕੱਠ ਸੀ। ਉਹਨਾਂ ਨੇ ਦੇਖਿਆ ਵੀ ਇੱਧਰ ਕੋਈ ਹੈ ਨਹੀਂਗਾ, ਇੱਧਰੋਂ ਆਏ ਸੀ ਕਿਤੇ, ਉਹਨਾਂ ਨੇ ਜਿੰਦੇ ਜੁੰਦੇ ਤੋੜੇ। ਜਦ ਉੱਥੇ ਪਤਾ ਲੱਗਿਆ ਉੱਥੋਂ ਬਾਬੇ ਦੇ ਇਕੱਠ ਤੋਂ ਖਤਮ ਹੋਇਆ, ਜਦ ਇਹ ਆਉਣ ਲੱਗੇ ਤੇ ਇਹਨਾਂ ਨੇ ਦੇਖ ਲਿਆ ਵੀ ਬੰਦਾ ਉਹ ਪੀਪਾ ਚੱਕੀ ਜਾਂਦਾ, ਤੇ ਇਹਨਾਂ ਨੇ ਕਹਿ ਲਓ ਉਹਨਾਂ ਨੇ ਤੇ ਨਾਲ ਮੁੰਡੇ ਇਹਨਾਂ ਦੇ ਹਿੰਮਤ ਕਰਕੇ ਉਹਨਾਂ ਨੂੰ ਫੜ ਲਿਆ। ਕੁਛ ਭੱਜੇ, ਇਹਨਾਂ ਨੇ ਆਲੇ ਦੁਆਲੇ ਵੀ ਉਹ ਕਰਿਆ, ਤੇ ਫਿਰ ਇਹਨਾਂ ਦੀ ਹਿੰਮਤ ਨਾਲ ਉਹ ਬੰਦੇ ਚਲੋ ਕਵਰ ਕਰੇ ਨੇ ਅਜੇ। ਹੁਣ ਉਹਨਾਂ ਤੋਂ ਪੁੱਛਗਿੱਛ ਚੰਗੀ ਤਰ੍ਹਾਂ ਡੂੰਘਾਈ ਨਾਲ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਕਾਰਵਾਈ ਅਮਲ ਵਿੱਚ ਲਿਆਉਂਦੇ ਆ।
ਕਿੰਨੇ ਬੰਦੇ ਰਾਉਂਡ ਅਪ ਕੀਤੇ ਨੇ ਜੀ?
ਰਾਉਂਡ ਅਪ ਅਜੇ ਦੋ ਕਰੇ ਨੇ।
ਕਿੱਥੋਂ ਕਿੱਥੋਂ ਦੇ ਨੇ ਬੰਦੇ ਜੀ ਇਹ ਕੋਈ ਪਤਾ ਲੱਗਿਆ?
ਇਹ ਦੋਨੇ ਉੱਭਾਵਾਲ ਦੇ ਨੇ, ਸਰਬਣ ਤੇ ਲਖਵਿੰਦਰ।
ਕਿੰਨੇ ਕੁ ਦੀ ਲਗਭਗ ਦੱਸਿਆ ਜਾਂਦਾ ਨੁਕਸਾਨ ਜੀ ਸਰ?
ਨੁਕਸਾਨ ਤਾਂ ਆਪਾਂ ਨੂੰ ਮਦਈਆਂ ਨੇ ਹੁਣ ਦੱਸਿਆ ਵੀ ਕੁਛ ਜਿਹੜੇ ਬਦਾਮ ਸੀ ਜਾਂ ਉਹ ਤਾਂ ਸੀਗੇ ਦੂਸਰੇ ਕਾਜੂ, ਤੇ ਕੁਛ ਉਹ ਦੂਸਰੀ ਦੁਕਾਨਾਂ ਵਾਲੇ ਤੋਂ ਪੈਸਟੀਸਾਈਡ ਦੇ ਸੀਗੀ, ਉਹ ਤੋਂ 80,000 ਰੁਪਈਆ ਤੇ ਇੱਕ ਮੈਡੀਕਲ ਸਟੋਰ ਤੋਂ ਇਹਨਾਂ ਨੇ ਚੱਕੇ ਨੇ। 6, 7, 8, 9 ਦੁਕਾਨਾਂ ਦੇ ਜਿੰਦੇ ਤੋੜੇ ਨੇ, ਪਰ ਇਹਨਾਂ ਨੇ ਬੋਹੇ ਸ਼ਹਿਰ ਵਾਲਿਆਂ ਨੇ ਬਹੁਤ ਹਿੰਮਤ ਕਰਕੇ ਬਚਾ ਲਿਆ, ਉਹਨਾਂ ਨੂੰ ਕਵਰ ਕਰ ਲਿਆ। ਤੇ ਮੈਂ ਵੀ ਉੱਥੇ 6 ਵਜੇ ਆ ਗਿਆ, 6:30 ਵਜੇ, ਤੇ ਬਾਕੀ ਸਾਰੀ ਫੋਰਸ ਵੀ ਪਹੁੰਚ ਗਈ ਤੇ ਸੀਆਈਏ ਦੇ ਮੁਲਾਜ਼ਮ ਵੀ ਪਹੁੰਚ ਗਏ ਸੀ। ਤੇ ਹੁਣ ਜੋ ਕਿ ਚੰਗੀ ਤਰ੍ਹਾਂ ਡੂੰਘਾਈ ਨਾਲ ਤਫਤੀਸ਼ ਕਰਕੇ ਕਾਰਵਾਈ ਉਹ ਹੋ ਗਈ, ਉਹਨੂੰ ਕਵਰ ਕੀਤਾ ਗਿਆ।
ਤੁਸੀਂ ਸੁਣਿਆ, ਦੁਕਾਨਦਾਰਾਂ ਦੇ ਵੱਲੋਂ ਵੀ ਦੱਸਿਆ ਗਿਆ ਤੇ ਦੂਜੇ ਪਾਸੇ ਚੋਰਾਂ ਨੂੰ ਫੜ ਵੀ ਲਿਆ ਗਿਆ, ਕਾਬੂ ਵੀ ਕਰ ਲਿਆ ਗਿਆ, ਪਰ ਕਾਬੂ ਪੁਲਿਸ ਨੇ ਨਹੀਂ ਬਲਕਿ ਲੋਕਾਂ ਨੇ ਕੀਤਾ ਸੀ। ਪੁਲਿਸ ਬਾਅਦ ਦੇ ਵਿੱਚ ਆਈ ਆ। ਅਕਸਰ ਹੀ ਚੋਰ ਪੁਲਿਸ ਦਾ ਖੇਲ ਤੁਸੀਂ ਜ਼ਰੂਰ ਬਚਪਨ ਦੇ ਵਿੱਚ ਖੇਡਿਆ ਹੋਵੇਗਾ। ਅਕਸਰ ਹੀ ਇਹ ਵੀ ਜ਼ਰੂਰ ਕਹਾਣੀਆਂ ਬਣਦੀਆਂ ਨੇ ਕਿ ਜਦੋਂ ਘਟਨਾ ਹੋ ਜਾਂਦੀ ਆ, ਵਾਪਰ ਜਾਂਦੀ ਆ, ਉਸ ਤੋਂ ਬਾਅਦ ਹੀ ਪੁਲਿਸ ਆਉਂਦੀ ਆ। ਤਾਂ ਪਹਿਲਾਂ ਲੋਕਾਂ ਨੇ ਫੜਿਆ, ਬਾਅਦ ਦੇ ਵਿੱਚ ਪੁਲਿਸ ਆਈ, ਪਰ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਕਾਫੀ ਇਲਜ਼ਾਮ ਲੱਗੇ ਕਿ ਪੁਲਿਸ ਨੇ ਦੇਰੀ ਕੀਤੀ ਆ। ਖੈਰ, ਹੁਣ ਭਰੋਸਾ ਦਿੱਤਾ, ਪਰ ਕੀ ਭਰੋਸੇ ਤੋਂ ਬਾਅਦ ਦੁਕਾਨਦਾਰ ਸੰਤੁਸ਼ਟ ਹੋਣਗੇ, ਹਲਕੇ ਬੋਹਾ ਦੇ ਲੋਕ ਜਿਹੜੇ ਸੰਤੁਸ਼ਟ ਹੋਣਗੇ ਕਿ ਦੁਬਾਰਾ ਅਜਿਹੀ ਘਟਨਾ ਨਹੀਂ ਹੋਵੇਗੀ? ਕੀ ਪੰਜਾਬ ਦੇ ਵਿੱਚ ਜਿਹੜੀਆਂ ਚੋਰੀ ਦੀਆਂ ਘਟਨਾਵਾਂ, ਲੁੱਟਾਂ ਖੋਹਾਂ ਇਹ ਹੁਣ ਦੇਖਣ ਨੂੰ ਨਹੀਂ ਮਿਲਣਗੀਆਂ? ਸਵਾਲ ਤਾਂ ਵੱਡੇ ਨੇ, ਪਰ ਅਕਸਰ ਹੀ ਹਰ ਦਿਨ ਅਜਿਹੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਨੇ।